ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਕਲਿਆਣ ਪਾਤਸ਼ਾਹੀ 10ਵੀਂ। ਬਿਨ ਕਰਤਾਰ ਨ ਕਿਰਤਮ ਮਾਨੋ, ਆਦਿ ਅਜੂਨ ਅਜੈ ਅਬਿਨਾਸੀ। ਤਿਹ ਪਰਮੇਸਰ ਜਾਨੋ। ਬਿਨ ਕਰਤਾਰ ਨ ਕਿਰਤਮ ਮਾਨੋ, ਆਦਿ ਅਜੂਨ ਅਜੈ ਅਬਿਨਾਸੀ। ਤਿਹ ਪਰਮੇਸਰ ਜਾਨੋ। ਰਹਾਉ। ਕਹਾ ਪਇਓ ਜੋ ਆਨ ਜਗਤ ਮੈਂ, ਦਸਕ ਅਸੁਰ ਹਰਕਾਏ। ਅਧਿਕ ਪਰਪੰਚ ਦਿਖਾਏ ਸਭਨ ਕਹ, ਆਪਹਿ ਬ੍ਰਹਮ ਕਹਾਏ।
ਭੰਜਨ ਗੜਨ ਸਮਰੱਥ ਸਦਾ ਪ੍ਰਭ, ਸੋ ਕਿਮ ਜਾਤ ਗਿਨਾਇਓ। ਤਾ ਤੇ ਸਰਬ ਕਾਲ ਕੇ ਅਸ ਕੋ, ਘਾਇ ਬਚਾਇ ਨ ਆਇਓ। ਕੈਸੇ ਤੋਹਿ ਤਾਰਹਿ ਸੁਨ ਜੜ, ਆਪ ਡੁਬਿਓ ਭਵ ਸਾਗਰ। ਛੁਟਹੁ ਕਾਲ ਫਾਸ ਤੇ ਤਬ ਹੀ, ਗਹੋ ਸਰਨ ਜਗ ਤਾਗਰ। ਕੈਸੇ ਤੋਹਿ ਤਾਰਹਿ ਸੁਨ ਜੜ, ਆਪ ਡੁਬਿਓ ਭਵ ਸਾਗਰ। ਛੁਟਹੁ ਕਾਲ ਫਾਸ ਤੇ ਤਬ ਹੀ, ਗਹੋ ਸਰਨ ਜਗ ਤਾਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।